ਉੱਘੇ ਸਮਾਜ ਸੇਵੀ ਅਨਮੋਲ ਕਵਾਤਰਾ ਹਮੇਸ਼ਾ ਹੀ ਲੋੜਵੰਦ ਮਰੀਜ਼ਾਂ ਦੀ ਸੇਵਾ ਕਰਨ ਲਈ ਅੱਗੇ ਆਉਂਦੇ ਹਨ। ਉਹਨਾਂ ਵੱਲੋਂ ਇੱਕ ਜ਼ਰੀਆ ਨਾਂ ਦੀ ਸੰਸਥਾ ਵੀ ਬਣਾਈ ਗਈ ਹੈ। ਉਹਨਾਂ ਵੱਲੋਂ ਇੱਕ ਮਾਡਲ ਤਿਆਰ ਕੀਤਾ ਗਿਆ, ਜਿਸ ਰਾਹੀਂ ਉਹ ਦਾਅਵਾ ਕਰਦੇ ਹਨ, ਜੇਕਰ ਇਹ ਸੇਵਾ ਦਾ ਮਾਡਲ ਸਫਲ ਰਿਹਾ ਤਾਂ ਪੰਜਾਬ ਵਿੱਚ ਕੋਈ ਵੀ ਮਰੀਜ਼ ਦਵਾਈ ਤੋਂ ਸੱਖਣਾ ਨਹੀਂ ਰਹੇਗਾ। ਬਾਕੀ ਤੁਸੀਂ ਵੀਡੀਓ ਦੇਖੋ ਤੇ ਆਪਣੇ ਵਿਚਾਰ ਦਿਓ।
ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ, ਮੈਂ ਥੋੜ੍ਹੇ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਮੈਂ ਪੰਜਾਬ ਭਰ ਦੇ ਵਿੱਚੋਂ ਸਾਰੇ ਮੇਰੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ ਤੇ ਲੰਬੜਦਾਰ ਤੇ ਮੀਡੀਆ ਕਰਮੀ, ਮੈਂ ਬੇਨਤੀ ਕੀਤੀ ਸੀ ਕਿ ਇੱਕ ਕਿ ਪਲੀਜ਼ ਸਾਡੀ ਟੀਮ ਨਾਲ ਸੰਪਰਕ ਕਰੋ, ਅਸੀਂ ਇੱਕ ਮਾਡਲ ਬਣਾ ਰਹੇ ਹਾਂ ਐਸਾ ਜਿਹਦੇ ਨਾਲ ਪੂਰੇ ਪੰਜਾਬ ਦੇ ਵਿੱਚੋਂ ਕੋਈ ਵੀ ਮਰੀਜ਼ ਮੈਡੀਕਲ ਪ੍ਰੋਬਲਮ ਦੇ ਨਾਲ ਬਿਨਾਂ ਇਲਾਜ ਤੋਂ ਨਹੀਂ ਤੜਪੇਗਾ। ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਕਿ ਚਲੋ ਛੋਟੀ ਗਿਣਤੀ ਸੀ, ਪਰ ਫਿਰ ਵੀ ਲੋਕਾਂ ਨੇ ਸਾਥ ਦੇਣਾ ਮੇਰਾ ਸ਼ੁਰੂ ਕੀਤਾ। ਤਕਰੀਬਨ ਦੋ ਸੌ ਪਲੱਸ ਪਿੰਡਾਂ ਦੇ ਵਿੱਚੋਂ ਮੈਨੂੰ ਪੰਚ, ਸਰਪੰਚ, ਲੰਬੜਦਾਰ ਤੇ ਯੂਥ ਤੇ ਗੁਰਦੁਆਰਾ ਸਾਹਿਬ ਦੇ ਪਾਠੀ ਸਾਹਿਬਾਨ, ਇਹਨਾਂ ਦੇ ਫੋਨ ਆਏ। ਦੂਜੇ ਪਾਸੇ ਮੇਰੇ ਹੱਥ ਦੇ ਵਿੱਚ ਲਿਸਟ ਹੈ ਪੰਜਾਬ ਦੇ ਤਕਰੀਬਨ ਤਕਰੀਬਨ ਸਾਰੇ ਪਿੰਡਾਂ ਦੇ ਸਰਪੰਚਾਂ ਦਾ ਨੰਬਰ, ਨਾਮ। ਇਹਦੇ ਵਿੱਚ ਵੀ ਮੇਰੇ ਇੱਕ ਵੀਰ ਨੇ ਮਦਦ ਕੀਤੀ, ਜਿਹਨੇ ਦੱਸਿਆ ਕਿ ਬਾਈ ਮੈਂ ਤੈਨੂੰ ਲਿਸਟ ਪ੍ਰੋਵਾਈਡ ਕਰਾ ਦਿੰਦਾ, ਜਿਹਦੇ ਨਾਲ ਤੈਨੂੰ ਪੰਜਾਬ ਦੇ ਸਾਰੇ ਸਰਪੰਚ, ਪੰਚ ਤੇ ਲੰਬੜਦਾਰਾਂ ਦੀ ਲਿਸਟ ਮਿਲ ਜੂਗੀ, ਜਿਹਦੇ ਨਾਲ ਤੇਰੇ ਪੰਜਾਬ ਦੀ ਜਿਹੜੀ ਭਲੇ ਦੀ ਜਿਹੜੀ ਸੋਚ ਹੈ ਉਹਨੂੰ ਬੂਰ ਪੈ ਸਕਦਾ। ਇਹ ਵੀਡੀਓ ਨਾ ਮੇਰੀ ਕੋਈ ਮੋਟੀਵੇਸ਼ਨਲ ਸਪੀਚ ਸਮਝ ਕੇ ਜਾਂ ਗਿਆਨ ਦੇਣ ਵਾਲੇ ਗੱਡੀਆਂ 'ਚ, ਕਾਰਾਂ 'ਚ ਬਹਿ ਕੇ, ਘਰਾਂ 'ਚ ਬਹਿ ਕੇ ਵਾਲਿਆਂ 'ਚੋਂ ਨਾ ਸਮਝਿਓ। ਮੈਂ ਇੱਕ ਤੁਹਾਨੂੰ ਪ੍ਰੈਕਟੀਕਲ ਗੱਲ ਦੱਸਦਾ। ਕੱਲ ਸਾਡੇ ਕੋਲ ਇੱਕ ਮਾਂ ਆਈ, ਪਹਿਲਾਂ ਵੀਡੀਓ ਦੇਖੋ ਆਹ ਵਾਲੀ।
ਹੁਣ ਕੱਲੀ ਜੀ ਤੇ ਸਾਹ ਨਹੀਂ ਆਉਂਦਾ ਇਹਨੂੰ ਜਮਾਂ ਹੀ ਜੀ ਬਾਹਰ।
ਨਹੀਂ, ਉਹ ਤਾਂ ਡਾਕਟਰ ਦਵਾਈ ਲੈ ਦੇ ਗਏ ਚ ਤੁਸੀਂ ਪਰੇਸ਼ਾਨ ਕਿਉਂ?
ਡਾਕਟਰ ਜੀ ਲਿਖ ਕੇ ਦਿੰਦੇ, ਦਵਾਈ ਨਹੀਂ ਮਿਲਦੀ ਗੀ ਬੇਟਾ।
ਕਿੰਨੇ ਕਿੰਨੇ ਚ ਮੈਂ ਨਾ ਤਿੰਨ ਸਾਲ ਹੋ ਗਏ, ਸਾਢੇ ਤਿੰਨ ਹੋ ਗਏ,
ਅੱਜ ਵੀ ਹੁਣ ਬੈਠ ਕੇ ਮੁੜਿਆ। ਹੁਣ ਚਾਰ ਸਾਲ ਹੋਣ ਵਾਲੇ ਗਏ ਨੇ ਤਾਂ ਜਾਂਦੇ ਹੀ ਬਿਮਾਰ ਹੋ।
ਚਾਰ ਸਾਲ ਹੋ ਗਏ, ਬਸ ਦੋ ਕੁ ਮਹੀਨੇ ਉੱਤੇ।
ਐਦਾਂ ਕਰੋ, ਇਹਦਾ ਨੰਬਰ ਲੈ ਲਓ। ਕੈਨੇਡਾ ਮੇਰੇ ਦੋ ਤਿੰਨ ਦੋਸਤ ਹੈਗੇ, ਉਹਨਾਂ ਨੂੰ ਮੈਂ ਦਵਾਈ ਲੈ ਦਿੰਦਾ ਉੱਥੋਂ।
ਹਾਂਜੀ, ਦਵਾਈ ਅੱਜ ਨਾ ਉਹ ਬਹਿ ਕੇ ਮੁੜੇ, ਹੁਣ ਸਾਹ ਨਹੀਂ ਆਉਂਦਾ।
ਆਹ ਨੰਬਰ ਲੈ ਲਓ। ਕਿਹੜੀ ਕੰਟਰੀ 'ਚ?
ਸਰ,
ਸਰੀ ਚ ਹੈ ਜੀ, ਸਰੀ ਚ ਹੈ।
ਸਟੇਟ ਕਿਹੜੀ ਹੈ ਉੱਥੇ? ਸਰੀ 'ਚ ਨੰਬਰ ਭੇਜੋ ਮੈਨੂੰ।
ਸਰੀ ਚ।
ਨੰਬਰ ਮੰਗਾ ਲਓ ਭਾਜੀ ਉਹਦਾ, ਮੈਂ ਸਰੀ ਕਹਿ ਦਿੰਦਾ ਦੋ ਤਿੰਨ।
ਤੇ ਦੂਜਾ ਕੁੜੀ ਉਹਨਾਂ ਨੇ ਨੰਬਰ ਵੀ ਭੇਜਿਆ ਹੋਣਾ ਮੈਨੂੰ।
ਭੇਜਿਆ ਸੀ, ਉਹ ਕਹਿੰਦੀ ਸੀ ਮੈਂ ਗੱਲ ਵੀ ਕਰੀ ਸੀਗੀ,
ਕੁੜੀ ਵਾਲਿਆਂ ਨੇ ਕੁੜੀ ਕੀ?
ਉਹ ਇਹਦੀ ਜਿਹੜੀ ਨੂੰਹ ਆ।
ਮੈਂ ਉੱਥੇ ਆਈ ਸੀ ਨਾ ਕੈਂਪ 'ਚ, ਕੈਂਪ 'ਚ ਵੀ।
ਨਹੀਂ, ਇਹ ਮੁੰਡੇ ਦੀ ਘਰ ਵਾਲੀ?
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਅੱਛਾ, ਇਹ ਮੁੰਡੇ ਦੇ ਨਾਲ ਕੌਣ ਕੌਣ ਰਹਿੰਦਾ ਉੱਥੇ?
ਉੱਥੇ ਬਸ ਘਰ ਵਾਲੀ ਕੋਈ ਰਹਿੰਦੀ
ਬਸ ਇਹਦੇ ਘਰ ਵਾਲੀ ਹੋਈ ਹੈ ਜੀ।
ਆ ਬਸ ਠੀਕ ਹੈ, ਤਾਂ ਨੰਬਰ ਸਾਨੂੰ ਭੇਜ ਦਿਓ ਤੁਸੀਂ, ਨੰਬਰ ਲਿਖ ਕੇ ਦੇ ਦਿਓ ਵੀਰੇ ਭਾਜੀ ਆਪਣਾ ਨੰਬਰ ਆਊਗਾ, ਮੈਨੂੰ ਭੇਜ ਦਿਓ, ਮੈਂ ਕਰ ਲੈਂਦਾ।
ਆ। ਨੰਬਰ।
ਦੇਖੀ, ਇਹ ਜਿਹੜੀ ਮਾਂ ਕੱਲ ਰੋਂਦੀ ਰੋਂਦੀ ਆਈ ਕਿ ਇਹਦਾ ਪੁੱਤ ਕੈਨੇਡਾ ਸਰੀ ਦੇ ਵਿੱਚ ਬਿਮਾਰ ਬੈਠਾ। ਕੈਨੇਡਾ ਸਰੀ ਦੇ ਵਿੱਚ ਸਾਡਾ ਇੱਕ ਪੰਜਾਬੀ ਭਰਾ ਬਿਮਾਰ ਬੈਠਾ ਹੈ ਔਰ ਇਹ ਮਾਂ ਰੋ ਰੋ ਦੱਸ ਰਹੀ ਹੈ ਕਿ ਮੈਂ ਤਾਂ ਸਾਰਾ ਜ਼ਮੀਨ ਜਮੂਨ ਵੇਚ ਕੇ ਆਪਣੇ ਪੁੱਤ ਨੂੰ ਬਾਹਰ ਭੇਜਤਾ, ਉੱਥੇ ਜਾ ਕੇ ਬਿਮਾਰ ਹੋ ਗਿਆ, ਟੀਬੀ ਦੀ ਬਿਮਾਰੀ ਹੋ ਗਈ, ਮਾਂ ਵਿਲਕਦੀ ਫਿਰਦੀ ਸੀ ਜਿਵੇਂ ਤੁਸੀਂ ਵੀਡੀਓ 'ਚ ਦੇਖਿਆ। ਅਸੀਂ ਕੱਲ ਵੀਡੀਓ ਪਾਈ, ਫੋਨ ਆਇਆ ਕਿ ਵੀਰੇ ਮੈਨੂੰ ਦਿਓ ਨੰਬਰ ਇਹਨਾਂ ਦਾ, ਮੈਂ ਆਪ ਹੀ ਸਾਰੀ ਇਨਕੁਆਇਰੀ ਕਰਕੇ, ਕਿਉਂਕਿ ਕੈਨੇਡਾ 'ਚ ਮੈਂ ਇਨਕੁਆਇਰੀ ਨਹੀਂ ਕਰਾ ਸਕਦਾ ਸੀਗਾ, ਤੇ ਉਹ ਭੈਣ ਨੇ ਇਨਕੁਆਇਰੀ ਕੀਤੀ, ਹਸਪੀਟਲ ਕਾਲ ਕੀਤੀ ਤੇ ਉਹਨੂੰ ਦਵਾਈ ਲੈ ਕੇ ਦਿੱਤੀ ਆਪ ਆਪਣੇ ਹੱਥੀਂ। ਆ ਹੁਣ ਰਿਕਾਰਡਿੰਗ ਸੁਣੋ ਉਹਦੀਆਂ।
ਹਾਂਜੀ ਵੀਰੇ, ਮੈਂ ਦੇਖ ਲਈ ਹੈ ਵੀਡੀਓ, ਮੈਂ ਅੱਜ ਦੀ ਅੱਜ ਹੀ ਚੱਲ ਜੂੰਗੀ। ਅਤੇ ਅਤੇ ਤੁਸੀਂ ਕਿਸੇ ਹੋਰ ਨੂੰ ਨਾ ਕਿਹੋ, ਜੇ ਤੁਹਾਨੂੰ ਕੋਈ ਹੋਰ ਪੁੱਛੇਗਾ ਤੁਸੀਂ ਬੋਲ ਦਿਓ ਕਿ ਹੈਲਪ ਹੋ ਗਈ ਹੈ ਅਤੇ ਮੈਂ ਅੱਜ ਹੀ ਦੇ ਆਊਂਗੀ, ਦੋ ਵਜੇ ਤੋਂ ਬਾਅਦ ਕਿਸੇ ਵੀ ਟਾਈਮ ਮੈਂ ਫੜਾ ਆਊਂਗੀ ਉਹਨਾਂ ਨੂੰ ਮੈਡੀਸਨਸ ਲੈ ਕੇ। ਵੀਰੇ, ਇਹਦੇ 'ਚ ਨਾ ਕਿਤੇ ਮੈਡੀਸਨ ਨਹੀਂ ਲਿਖੀ ਹੋਈ ਵੀ ਮੈਂ ਮਤਲਬ ਇਹਨਾਂ ਨੂੰ ਪੁੱਛ ਦੋ ਵੀ ਮੈਂ ਡਾਕਟਰ ਨੂੰ ਫੋਨ ਕਰਕੇ ਇਹਨਾਂ ਦੀ ਮੈਡੀਸਨ ਲਵਾਂ ਮੈਂ ਕਿੱਦਾਂ?
ਮੈਨੂੰ ਕਿਤੇ ਦਿਖੀ ਨਹੀਂ ਹੈਗੀ ਮੈਡੀਸਨ ਲਿਖੀ ਹੋਈ। ਵੀਰੇ, ਉਹ ਮੈਂ ਕਰਤੀ ਆ ਪੇਮੈਂਟ ਅਤੇ ਉਹ ਮੈਡੀਸਨ ਨਹੀਂ ਸੀਗੀ, ਜਿੱਦਾਂ ਕਿ ਡਾਕਟਰ ਦੀ ਖੁਦ ਦੀ ਫੀਸ ਸੀ, ਉਹ ਡਾਕਟਰ ਨੂੰ ਪੇ ਕਰਨੀ ਸੀ ਅਤੇ ਉਹਨਾਂ ਦਾ ਇੱਥੇ ਵਾਲਾ ਕਾਰਡ ਕੁਛ ਐਕਸਪਾਇਰ ਹੋਇਆ ਸੀ ਅਤੇ ਉਹ ਚੱਲਦਾ ਨਹੀਂ ਸੀਗਾ, ਅਤੇ ਉਹਦੇ ਕਰਕੇ ਡਾਕਟਰ ਦੀ ਉਹ ਪੁਰਾਣੀ ਫੀਸ ਸੀਗੀ ਅਤੇ ਅਗਲੇ ਫੋਲੋਅਪ ਲਈ ਉਹ ਫੀਸ ਪਹਿਲਾਂ ਪੇ ਕਰਨੀ ਜ਼ਰੂਰੀ ਸੀਗੀ, ਅਤੇ ਉਹ ਵਾਲੀ ਫੀਸ ਮੈਂ ਫਿਰ ਪੇ ਕਰਤੀ ਸੀਗੀ। ਹਾਂਜੀ ਹਾਂਜੀ ਵੀਰੇ, ਮੈਂ ਡਾਕਟਰ ਦੇ ਆਫਿਸ ਹੀ ਕਾਲ ਕਰ ਲਈ ਸੀਗੀ ਪਹਿਲਾਂ, ਉਹਨਾਂ ਨਾਲ ਕਨਫਰਮ ਕਰ ਲਿਆ ਸੀਗਾ ਨਾਮ ਪੁੱਛ ਕੇ, ਅਤੇ ਫਿਰ ਮੈਂ ਉਹਨਾਂ ਉਹਨਾਂ ਨੇ ਮੈਨੂੰ ਇਹ ਭੇਜਤਾ ਸੀ ਉਹਨਾਂ ਦੇ ਨਾਮ ਦੀ ਇਨਵੋਇਸ, ਅਤੇ ਫਿਰ ਮੈਂ ਉੱਥੇ ਹੀ ਪੇ ਕਰਤੀ ਸੀਗੀ।
ਕਿੰਨੀ ਖੂਬਸੂਰਤ ਗੱਲ ਹੈ ਯਾਰ ਇਹ। ਇੰਨਾ ਚਾਅ ਚੜਿਆ ਮੈਨੂੰ ਇਹ ਚੀਜ਼ ਦੇਖ ਕੇ ਕਿ ਜੇ ਕਿਤੇ ਲੋਕ ਮੇਰਾ ਮਾੜਾ ਮੋਟਾ ਸਾਥ ਦੇ ਦੇਣ ਨਾ, ਚਲੋ ਜਿਹੜੀਆਂ ਮੇਰੀਆਂ ਲੱਤਾਂ ਖਿੱਚਣ ਵਾਲੇ ਨੇ ਉਹ ਜਾਰੀ ਰਹੋ, ਕਿਉਂਕਿ ਮੈਂ ਉਹਨਾਂ ਨੂੰ ਖਤਮ ਕਰਨਾ ਵੀ ਨਹੀਂ ਚਾਹੁੰਦਾ ਔਰ ਨਾ ਕਦੀ ਉਹ ਖਤਮ ਹੋਣੇ ਨੇ। ਦੁਨੀਆ 'ਚ ਕਿਹੜਾ ਐਸਾ ਬੰਦਾ ਯਾਰ ਜਿਹਨੇ ਸਾਰੀ ਦੁਨੀਆ ਜਿੱਤ ਲਈ? ਸਗੋਂ ਕਿ ਜਿਹੜਾ ਦੁਨੀਆ ਜਿੱਤਣ ਵਾਲੇ ਰਾਹ ਤੇ ਤੁਰ ਪਿਆ ਨਾ, ਸਮਝ ਲਓ ਰਾਹ ਤੇ ਗਲਤ ਤੁਰ ਪਿਆ। ਤੁਸੀਂ ਜਿੱਤਣਾ ਉਸ ਪਰਮਾਤਮਾ ਨੂੰ ਹੈ ਤੇ ਆਪਣੇ ਦਿਲ ਨੂੰ, ਤੁਸੀਂ ਦੁਨੀਆ ਨਹੀਂ ਜਿੱਤ ਸਕਦੇ। ਕੋਈ ਇੱਕ ਬੰਦੇ ਦਾ ਮੈਨੂੰ ਨਾਮ ਕਮੈਂਟ ਕਰਕੇ ਦੱਸੋ ਤੁਸੀਂ ਜਿੰਨੇ ਜਿਹਦੇ ਕੋਲ ਸਾਰੇ ਹੀ ਖੁਸ਼ ਹੋਣ। ਲੋਕ ਤਾਂ ਯਾਰ ਰੱਬ ਕੋਲ ਨਹੀਂ ਖੁਸ਼। ਇੱਕ ਪਾਸੇ ਮੁਰਾਦ ਪੂਰੀ ਨਾ ਹੋਵੇ ਤਾਂ ਦੂਜੇ ਪਾਸੇ ਮੂੰਹ ਮਾਰਨ ਚੱਲ ਜਾਂਦੇ ਨੇ ਕਿ ਚਲੋ ਜੀ ਹੁਣ ਇਸ ਰੱਬ ਨੇ ਸੁਣੀ ਨਹੀਂ, ਹੁਣ ਧਰਮ ਪਰਿਵਰਤਨ ਕਰ ਲਓ। ਕਿੱਡਾ ਚੱਲਦਾ ਪੰਜਾਬ 'ਚ। ਹਾਲਾਂਕਿ ਅਸੀਂ ਸਾਰੇ ਹੀ ਇੱਕ ਪਿਓ ਦੇ ਬੱਚੇ ਹਾਂ, ਭਾਵੇਂ ਉਹਨੂੰ ਗੁਰੂ ਨਾਨਕ ਪਾਤਸ਼ਾਹ ਦਾ ਨਾਮ ਦੇ ਲਓ, ਭਾਵੇਂ ਪ੍ਰਭੂ ਰਾਮ ਦਾ ਨਾਮ ਦੇ ਲਓ, ਭਾਵੇਂ ਜੀਸਸ ਮਹਾਰਾਜ ਦਾ ਨਾਮ ਦੇ ਲਓ, ਇੱਕੋ ਹੀ ਹੈ। ਪਰ ਅਸੀਂ ਕਿਸੇ ਹੋਰ ਧਰਮ 'ਚ ਪੈਦਾ ਹੁੰਦੇ ਹਾਂ, ਆਪ ਹੀ ਆਪਣੀ ਮਰਜ਼ੀ ਨਾਲ ਕਿਸੇ ਹੋਰ ਧਰਮ 'ਚ ਚੱਲ ਜਾਂਦੇ ਹਾਂ। ਪਹਿਲਾਂ ਅਸੀਂ ਕਿਸੇ ਰੱਬ ਦੇ ਮਗਰ ਲੱਗੇ ਹੁੰਦੇ ਹਾਂ, ਫਿਰ ਅਸੀਂ ਕਿਸੇ ਦੇ ਲੱਗ ਜਾਂਦੇ। ਟਕਾਈ ਤਾਂ ਹੈ ਹੀ ਨਹੀਂ ਸਾਨੂੰ, ਤਾਂ ਮੇਰੀ ਕੀ ਔਕਾਤ ਹੈ ਕਿ ਮੈਨੂੰ ਸਾਰੇ ਪਿਆਰ ਕਰਨਗੇ। ਖੈਰ, ਮੈਂ ਜਿਹੜੀ ਚੀਜ਼ ਪਿੱਛੇ ਅੱਜ ਲਾਈਵ ਹੋਇਆ, ਵੀਡੀਓ ਬਣਾ ਰਿਹਾ, ਉਹ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਦੇ ਕੋਨੇ-ਕੋਨੇ ਚੋਂ ਹਲੇ ਹਲੇ ਸਿਰਫ ਮੈਨੂੰ ਦੋ ਸੌ ਫੋਨ ਆਏ ਨੇ। ਆ ਮੈਂ ਇਹਨਾਂ ਵੀਰਾਂ ਦਾ ਵੀ ਧੰਨਵਾਦ ਆ, ਜਿਵੇਂ ਬੂਟਾ ਸਿੰਘ ਜੀ ਨੇ, ਇਹ ਆਪਣੇ ਪਿੰਡ ਚੋਂ ਚੂਲੜ ਬਰਨਾਲੇ ਤੋਂ ਉਹਨਾਂ ਦੀ ਮੈਨੂੰ ਕਾਲ ਆਈ। ਹਰਜੀਤ ਜੀ ਸੋਸ਼ਲ ਵਰਕਰ ਨੇ, ਇਹ ਚੱਕਰ ਜਗਰਾਉਂ ਤੋਂ ਇਹਨਾਂ ਦੀ ਕਾਲ ਆਈ। ਮਾਤਾ ਵੈਸ਼ਨੋ ਕਲੋਨੀ ਲੁਧਿਆਣਾ ਪੁਜਾਰੀ ਜੀ ਨੇ, ਦੇਖੋ ਕਿੰਨੀ ਸੋਹਣੀ ਗੱਲ ਹੈ, ਪੰਡਤ ਜੀ ਮੰਦਿਰ ਦੇ ਪੁਜਾਰੀ ਜੀ ਦੀ ਕਾਲ ਆਈ, ਮੰਦਿਰ ਦੇ ਪੁਜਾਰੀ ਜੀ ਦੀ ਕਾਲ ਆਈ ਕਿ ਭਾਈ ਮੇਰੇ ਲਈ ਸੇਵਾ ਦੀ ਲੋੜ ਦੱਸੋ। ਕਿੰਨੀ ਯੂਥ ਦਾ ਜਸਵੀਰ ਸਿੰਘ ਜੀ ਦਾ ਫੋਨ ਆਇਆ ਕਿ ਦੀਪਨਗਰ ਲੁਧਿਆਣੇ ਤੇ ਮੈਂ ਕੋਲ ਰਹਿਣਾ, ਮੈਨੂੰ ਦੱਸੋ। ਹੁਸ਼ਿਆਰਪੁਰ ਗੜ੍ਹਸ਼ੰਕਰ ਤੋਂ ਫੋਨ ਆਇਆ ਕਿ ਮੈਂ ਪਿੰਡ ਦਾ ਪੰਚ ਆ, ਮੈਨੂੰ ਦੱਸੋ। ਦੇਖੋ ਮੈਂ ਇਹਦੇ 'ਚ ਇਹ ਨਹੀਂ ਕਹਿੰਦਾ ਮੈਨੂੰ ਕੋਈ ਆਹ ਪਾਰਟੀ ਦਾ ਹੀ ਬੰਦਾ ਮਿਲੇ, ਇਹਦੇ 'ਚ ਆਮ ਆਦਮੀ ਪਾਰਟੀ ਦੇ ਵੀ ਨੇ, ਇਹਦੇ ਵਿੱਚ ਅਕਾਲੀ ਵੀ ਨੇ, ਇਹਦੇ 'ਚ ਕਾਂਗਰਸ ਵੀ ਨੇ। ਯਾਰ ਰਲ ਮਿਲ ਕੇ ਆਪਾਂ ਪੰਜਾਬ ਬਚਾਉਣਾ ਕਿ ਆਪਾਂ ਪਾਰਟੀ ਬਾਜ਼ੀਆਂ ਕਰਨੀਆਂ? ਮੁੱਦਾ ਤਾਂ ਸਾਰਿਆਂ ਕੋਲ ਇੱਕੋ ਹੀ ਹੈ ਨਾ, ਪੰਜਾਬ ਬਚਾਓ। ਤੇ ਪੰਜਾਬ ਦੇ ਲੋਕਾਂ ਦਾ ਵੀ ਕੁਝ ਯੋਗਦਾਨ ਹੋਣਾ ਚਾਹੀਦਾ। ਇਸ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹੀ ਹੈ ਕਿ ਮੈਂ ਲਿਸਟਾਂ ਤਿਆਰ ਕਰਨੀਆਂ ਸ਼ੁਰੂ ਕਰਤੀਆਂ। ਇਹ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਜਿਹੜੇ ਵੀ ਕੋਨੇ ਚੋਂ ਪੂਰੀ ਦੁਨੀਆ ਦੇ ਇਹ ਵੀਡੀਓ ਦੇਖ ਰਹੇ ਹੋ, ਸਾਨੂੰ WhatsApp ਕਰੋ ਆਪਣਾ ਨਾਮ, ਆਪਣੀ ਜਗ੍ਹਾ ਦਾ ਨਾਮ ਤੇ ਆਪਣਾ ਨੰਬਰ। ਤੁਸੀਂ ਕੰਮ ਕੀ ਕਰਦੇ ਹੋ WhatsApp ਕਰੋ, ਅਸੀਂ ਡਿਟੇਲਾਂ ਬਣਾ ਰਹੇ ਹਾਂ। ਸਾਨੂੰ ਤੁਹਾਡੇ ਸ਼ਹਿਰ 'ਚ ਕਦੀ ਵੀ ਲੋੜ ਪਈ ਅਸੀਂ ਤੁਹਾਨੂੰ ਕੰਟੈਕਟ ਕਰਾਂਗੇ।
ਹਾਲਾਂਕਿ ਕਿੰਨੀ ਸੋਹਣੀ ਗੱਲ ਹੈ ਕਿ ਜੇ ਪੰਜਾਬ ਦੇ ਸਾਢੇ ਬਾਰਾਂ ਹਜ਼ਾਰ ਪਿੰਡ ਸਾਡੇ ਨਾਲ ਕੰਟੈਕਟ ਕਰ ਲੈਣ ਤੇ ਮੈਨੂੰ ਫੋਨ ਕਰਨ ਕਿ ਭਾਈ ਮੈਂ ਫਲਾਣੇ ਪਿੰਡ ਚੋਂ ਬੋਲਦਾ ਤੇ ਸਾਡੇ ਪਿੰਡ 'ਚ ਆਹ ਬੰਦਾ ਬਿਮਾਰ ਹੈ ਤੇ ਸਾਡੀ ਹੈਲਪ ਕਰੋ, ਮੈਂ ਖੁਦ ਫੋਨ ਕਰਕੇ ਉਹਨਾਂ ਦੀ ਪ੍ਰੋਬਲਮ ਸੁਣੂੰਗਾ, ਆਪਣੀ ਐਂਬੂਲੈਂਸ ਭੇਜੂੰਗਾ ਉਹਨਾਂ ਦੇ ਪਿੰਡ, ਉਸ ਪਿੰਡ 'ਚ ਐਂਬੂਲੈਂਸ 'ਚ ਮਰੀਜ਼ ਚੱਕ ਕੇ ਚੈੱਕਅਪ ਕਰਾਵਾਂਗੇ, ਉਹਦਾ ਇਲਾਜ ਸਾਰਾ ਦਾ ਸਾਰਾ ਫ੍ਰੀ ਕਰਾਵਾਂਗੇ। ਔਰ ਉਸੇ ਪਿੰਡ ਦੇ ਐਨ ਆਰ ਆਈ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਜੇ ਸਾਰੇ ਪਿੰਡਾਂ ਦੇ ਐਨ ਆਰ ਆਈ ਆਪਣਾ ਆਪਣਾ ਪਿੰਡ ਸਾਂਭ ਲੈਣ ਤਾਂ ਜੰਨਤ ਬਣ ਜਾਵੇ। ਔਰ ਸਾਂਭਣਾ ਚਾਹੁੰਦੇ ਵੀ ਨਹੀਂ ਉਹ, ਪਰ ਕਿਸੇ ਕੋਲ ਕੋਈ ਪਲਾਨ ਨਹੀਂ ਹੈ। ਹਰ ਬੰਦਾ ਰੌਲਾ ਪਾਈ ਫਿਰਦਾ, ਪੰਜਾਬ ਬਚਾਓ, ਪੰਜਾਬ ਕਿਵੇਂ ਬਚਾਓ, ਵੇ ਦਿਓ ਸਾਨੂੰ, ਬਲੂ ਪ੍ਰਿੰਟ ਦਿਓ ਸਾਨੂੰ, ਕੋਈ ਤੁਸੀਂ ਪਲਾਨ ਦੱਸੋ। ਹੁਣ ਮੈਂ ਤੁਹਾਨੂੰ ਜਿਹੜੀ ਗੱਲ ਦੱਸੀ ਕੈਨੇਡਾ ਵਾਲੀ ਸਰੀ ਦੀ, ਉਹ ਕਿੱਡੀ ਖੂਬਸੂਰਤ ਐਗਜ਼ਾਮਪਲ ਹੈ ਯਾਰ, ਜਿਹਦੇ ਨਾਲ ਸਿੱਧੀ ਸਿੱਧੀ ਇਹ ਸਿੱਧ ਹੋ ਰਿਹਾ ਕਿ ਜੇ ਤੁਸੀਂ ਮੇਰਾ ਸਾਥ ਦਿਓ, ਕੈਨੇਡਾ ਦੇ ਵਿੱਚ ਬੈਠੇ ਪੰਜਾਬੀ ਭਰਾ ਦੀ ਵੀ ਢਾਈ ਸੌ ਡਾਲਰਾਂ ਦੀ ਹੈਲਪ ਹੋਈ ਹੈ। ਮੈਂ ਕੋਲੋਂ ਨਹੀਂ ਕੀਤੀ, ਪਰ ਅਸੀਂ ਇੱਕ ਜ਼ਰੀਆ ਬਣੇ। ਕਹਿਣ ਨੂੰ ਅਸੀਂ ਲੱਖ ਕਹਿ ਲਈਏ ਕਿ ਸਾਡੀ ਟੀਮ ਦਾ ਕਿਹੜਾ ਬਹੁਤਾ ਕੋਈ ਵੱਡਾ ਯੋਗਦਾਨ ਹੈ, ਅਸੀਂ ਇੱਕ ਜ਼ਰੀਆ ਹੀ ਹਾਂ, ਅਸੀਂ ਤਾਂ ਮਿਲਾਉਂਦੇ ਹਾਂ ਜੀ ਇੱਕ ਦਾਨੀ ਨੂੰ ਤੇ ਇੱਕ ਲੋੜਵੰਦ ਨੂੰ। ਪਰ ਇਹਨੂੰ ਮਿਲਾਉਣ ਦੇ ਵਿੱਚ ਹੀ ਕਿੰਨੀ ਐਨਰਜੀ ਲੱਗਦੀ ਹੈ, ਕਿੰਨਾ ਦਿਮਾਗ ਲੱਗਦਾ ਹੈ, ਕਿੰਨਾ ਮੈਂਟਲ ਲੈਵਲ ਲੱਗਦਾ ਹੈ। ਇਹ ਤਾਂ ਚਲੋ ਏਕ ਜ਼ਰੀਆ ਫਾਊਂਡੇਸ਼ਨ ਦਾ ਬੜੱਪਨ ਹੈ ਕਿ ਕਦੀ ਜਤਾਉਂਦੀ ਨਹੀਂ, ਕਦੀ ਲੋਕਾਂ ਕੋਲੋਂ ਆਪਣੀ ਝੋਲੀ ਤਾਰੀਫ ਪਵਾਉਣਾ ਨਹੀਂ ਚਾਹੁੰਦੀ। ਪਰ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਇੱਕ ਸਾਡਾ WhatsApp channel ਹੈ, ਮੈਂ ਲਿੰਕ ਪਾਊਂਗਾ ਕਮੈਂਟਾਂ ਦੇ ਵਿੱਚ, ਉਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅਸੀਂ ਕਿਸੇ ਦੀ ਹੈਲਪ ਕਰਨੀ ਹੈ ਤਾਂ ਇਹਨਾਂ ਨੂੰ ਫੋਨ ਕਰੀਏ। ਹੁਣ ਮੇਰੇ ਕੋਲ ਐਸੀਆਂ ਲਿਸਟਾਂ ਨੇ, ਹੁਣ ਦੋ ਬੰਦੇ ਮੈਨੂੰ ਫੋਨ ਕਰ ਰਹੇ ਨੇ, ਇੱਕ ਜਿਹਨੂੰ ਹੈਲਪ ਚਾਹੀਦੀ ਹੈ, ਦੂਜਾ ਜਿਹਨੇ ਹੈਲਪ ਕਰਨੀ ਹੈ, ਔਰ ਦੋਨੋਂ ਇੱਕੋ ਪਿੰਡ ਦੇ। ਨਾ ਹੈਲਪ ਲੈਣ ਵਾਲੇ ਨੂੰ ਪਤਾ ਮੈਂ ਕਿਹਦੇ ਕੋਲ ਹੈਲਪ ਲੈਣ ਜਾਵਾਂ, ਨਾ ਹੈਲਪ ਕਰਨ ਵਾਲੇ ਨੂੰ ਪਤਾ ਮੈਂ ਕਿਹਦੀ ਹੈਲਪ ਕਰਾਂ, ਕਿਉਂਕਿ ਹੈਲਪ ਕਰਨ ਵਾਲਾ ਵਿਚਾਰਾ ਹੁਣ ਇਹ ਤਾਂ ਰੌਲਾ ਪਾਏਗਾ ਨਹੀਂ, ਹਾਂਜੀ ਹਾਂਜੀ ਮੈਂ ਦਸ ਹਜ਼ਾਰ ਦਾਨ ਕਰਨਾ, ਕਿਹਨੂੰ ਦੇਵਾਂ? ਉਹਨੂੰ ਤਾਂ ਚੋਰਾਂ ਵਾਂਗੂ ਲੋਕ ਪੈ ਜਾਣਗੇ, ਮੈਨੂੰ ਦੇ, ਮੈਨੂੰ ਦੇ, ਮੈਨੂੰ ਦੇ, ਮੈਨੂੰ ਦੇ। ਦਾਨ ਕਰਨ ਵਾਲੇ ਨੂੰ ਹਮੇਸ਼ਾ ਚਾਹੀਦਾ ਹੁੰਦਾ ਜੈਨੂਅਨ ਮਰੀਜ਼, ਜੈਨੂਅਨਟੀ, ਕਿਹਨੂੰ ਲੋੜ ਹੈ ਬਾਈ ਕਿਹਨੂੰ ਨਹੀਂ, ਉਹ ਸਾਡਾ ਕੰਮ ਹੈ। ਸਾਡੀ ਫ੍ਰੀ ਏਕ ਜ਼ਰੀਆ ਫਾਊਂਡੇਸ਼ਨ ਤੁਹਾਨੂੰ ਕੇਸ ਵੈਰੀਫਿਕੇਸ਼ਨ ਕਰਕੇ ਝੋਲੀ ਪਾ ਸਕਦੀ ਹੈ। ਜੇ ਕੋਈ ਐਨ ਆਰ ਆਈ ਵੀਰ ਚਾਹੁੰਦਾ ਕਿ ਭਾਈ ਤੁਹਾਡੇ ਪਿੰਡ 'ਚ, ਤੁਹਾਡੇ ਜੱਦੀ ਪਿੰਡ 'ਚ ਜਿੱਥੇ ਤੁਸੀਂ ਜੰਮੇ ਹੋ, ਉਸ ਪਿੰਡ 'ਚ ਕੋਈ ਮਰੀਜ਼ ਦਵਾਈਆਂ ਪੱਖੋਂ ਨਾ ਮਰੇ, ਇਲਾਜ ਪੱਖੋਂ ਨਾ ਕਰੇ ਮਰੇ, ਔਰ ਉਹਦੀ ਉਹ ਵੈਰੀਫਿਕੇਸ਼ਨ ਚਾਹੁੰਦਾ, ਸਾਡੇ ਕੋਲ ਫ੍ਰੀ ਵੈਰੀਫਿਕੇਸ਼ਨ ਲੈ ਲਿਆ ਕਰੋ। ਅਸੀਂ ਵਿਦਆਊਟ ਐਨੀ ਕਾਸਟ ਤੁਹਾਨੂੰ ਫ੍ਰੀ ਵੈਰੀਫਾਈ ਕਰਕੇ ਦੇਵਾਂਗੇ ਕਿ ਭਾਈ ਕਿਹਨੂੰ ਤੁਹਾਡੇ ਪਿੰਡ 'ਚ ਲੋੜ ਹੈ ਤੇ ਕਿਹਨੂੰ ਨਹੀਂ ਹੈ। ਮੈਂ ਰੌਲਾ ਪਾਨਾ, ਆ ਜਾਓ ਭਾਈ। ਜਿਵੇਂ ਤੁਸੀਂ ਸਾਗਰ ਦੀ ਵਹੁਟੀ ਇੰਡੀਕਾ ਲੈਂਦੀ ਚਲਾ ਫੇਮਸ ਕੀਤਾ ਨਾ, ਉਵੇਂ ਇਸ ਵੀਡੀਓ ਨੂੰ ਵੀ ਫੇਮਸ ਕਰ ਦਿਓ, ਸ਼ੇਅਰ ਕਰ ਦਿਓ। ਸਾਡੀ ਵੀਡੀਓ 'ਚ ਮੰਨਿਆ ਮਸਾਲਾ ਨਹੀਂ ਹੈ, ਕਾਮੇਡੀ ਨਹੀਂ ਹੈ, ਕਿਸੇ ਨੂੰ ਕੋਈ ਗਾਲ ਨਹੀਂ ਹੈ, ਕਿਸੇ ਦੀ ਨਿੰਦਿਆ ਚੁਗਲੀ ਨਹੀਂ ਹੈ, ਤਾਂ ਸਾਡੀ ਵੀਡੀਓਜ਼ ਨੂੰ ਘੱਟ ਪਿਆਰ ਮਿਲਦਾ, ਸਾਡੀ ਵੀਡੀਓ ਸ਼ੇਅਰ ਘੱਟ ਹੁੰਦੀਆਂ ਨੇ, ਲਾਈਕ ਘੱਟ ਹੁੰਦੇ ਆ, ਕਮੈਂਟ ਘੱਟ ਹੁੰਦੇ। ਇਹੀ ਮੈਂ ਚਾਰ ਕੁ ਗਾਲਾਂ ਕੱਢ ਕੇ ਹੁਣੀ ਕਿਸੇ ਬੰਦੇ ਨੂੰ ਪਾ ਦਾਂ ਨਾ ਕਿ ਉਹ ਚੋਰ ਆ, ਚੋਰ ਆ, ਉਹ ਚੋਰ ਆ, ਤਾਂ ਸਾਡੀ ਵੀਡੀਓ ਸ਼ੇਅਰ ਕਰ ਕਰ ਪਾਗਲ ਕਰ ਦੇਣਗੇ।